ਕੀਤੀ ਤੇ ਉਦੋਂ ਮੈਂ ਦੱਸਿਆ ਕਿ ਇਹ ਪ੍ਰਕਾਸ਼ ਸਿੰਘ ਬਾਦਲ ਜਿਹੜਾ ਇਹ ਇਹ ਇਹਨੇ ਬਾਬਰ ਬਣ ਕੇ, ਬਾਬਿਆਂ ਦੇ ਘਰ ਜਨਮ ਲੈ ਕੇ ਤੇ ਬਾਬਾ ਬਣ ਕੇ, ਬਾਬਿਆਂ ਦਾ ਬਣ ਕੇ, ਪਖੰਡ ਕਰਕੇ ਬਾਬਰ ਬਣ ਕੇ ਅੱਜ ਅਕਾਲ ਤਖਤ ਤੇ ਕਬਜ਼ਾ ਕਰ ਲਿਆ ਤੇ ਇਹ ਸਿੱਖੀ ਦੇ ਰੁੱਖ ਤੇ ਅਮਰਵੇਲ ਆ। ਇਸ ਨੂੰ ਜਿੰਨੀ ਜਲਦੀ ਹੋ ਸਕੇ ਸਿੱਖੋ ਲਾਹ ਸੁੱਟੋ। ਕੌਮ ਨੂੰ ਅਪੀਲ ਕੀਤੀ ਮੈਂ ਵੀ ਸਿੱਖ ਦੇ ਸਿੱਖਾਂ ਨੂੰ ਅਪੀਲ ਕੀਤੀ ਕਿ ਅਮਰਵੇਲ ਜੇ ਇਹ ਬੰਦਾ ਤੇ ਇਹ ਅਮਰਵੇਲ ਸਿੱਖੀ ਦੇ ਰੁੱਖ ਤੇ ਜੇ ਅਮਰਵੇਲ ਨੇ ਕਦੀ ਵੀ ਧਰਤੀ ਤੋਂ ਖੁਰਾਕ ਨਹੀਂ ਲਈ, ਉਹ ਸੁੱਖ ਰੁੱਖ ਨੂੰ ਚੂਸਦੀ ਹੈ। ਤੋ ਅੱਜ ਉਹ ਸਾਬਤ ਹੋ ਗਿਆ ਵੀਹ ਸਾਲ ਬਾਅਦ ਵੀ। ਤੁਸੀਂ ਮੈਂ ਉਹ ਮੇਰਾ ਤੁਸੀਂ ਲੈਟਰ ਮੇਰੇ ਪੇਜ ਤੇ ਪੜ੍ਹ ਲਓ ਤੇ ਤੁਹਾਨੂੰ ਲੱਗੂਗਾ ਕਿ ਮੈਂ ਉਸ ਸਮੇਂ ਸਿੱਖਾਂ ਨੂੰ ਠੀਕ ਮੈਸੇਜ ਦਿੱਤਾ ਸੀ। ਮੈਂ ਕੋਈ ਭਾਵਨਾ ਮੇਰੀ ਬਦਲਾ ਲੈਣ ਦੀ ਨਹੀਂ ਸੀ, ਮੈਂ ਕਿਸੇ ਦੇ ਖਿਲਾਫ ਨਹੀਂ ਸੀ, ਪਰ ਗੁਰੂ ਘਰ ਦਾ ਜਿਹੜਾ ਨੁਕਸਾਨ ਹੋ ਰਿਹਾ ਸੀ ਉਹ ਮੇਰੇ ਅੰਦਰ ਬਾਹਰ ਮੈਨੂੰ ਦਿਸ ਰਿਹਾ ਸੀ ਚੰਗੀ ਤਰ੍ਹਾਂ ਤੇ ਉਦੋਂ ਤੋਂ ਮੈਂ ਆਗਾਹ ਕੀਤਾ ਸਿੱਖਾਂ ਨੂੰ। ਪਰ ਮੈਨੂੰ ਅੱਜ ਖੁਸ਼ੀ ਹੈ, ਚਲੋ ਵੀਹ ਸਾਲ ਬਾਅਦ ਹੀ ਸਹੀ, ਸਿੱਖਾਂ ਨੂੰ ਪਤਾ ਲੱਗ ਗਿਆ ਕਿ ਇਹ ਬੰਦਾ, ਇਹ ਪਰਿਵਾਰ ਸਾਡੀ ਕੌਮ ਦੀਆਂ ਜੜ੍ਹਾਂ 'ਚ ਤੇਲ ਲਈ ਪੈਦਾ ਹੋਇਆ ਤੇ ਸਾਨੂੰ ਬਹੁਤ ਵੱਡਾ ਕੇ ਤੇ ਸੰਸਥਾ ਖਤਮ ਕਰਕੇ ਅਕਾਲੀ ਖਤਮ ਹੋ ਗਈ। ਅੱਜ ਮੈਂ ਜਦੋਂ ਵੀ ਇੰਟਰਵਿਊ ਦਿੱਤੀ, ਜਦੋਂ ਵੀ ਇਹ ਇਹ ਗੱਲਾਂ ਹੋਈਆਂ, ਮੈਨੂੰ ਇੰਟਰਵਿਊ 'ਚ ਕਈ ਵਾਰੀ ਪੁੱਛਿਆ ਕਿ ਤੁਸੀਂ ਬਾਦਲ ਦੇ ਖਿਲਾਫ ਬਹੁਤ ਬੋਲਦੇ ਹੋ।
ਜੀ।
ਮੈਂ ਕਹਿੰਦਾ ਸਾਂ ਮੈਂ ਬਾਦਲ ਦੇ ਖਿਲਾਫ ਨਹੀਂ, ਮੈਂ ਉਹਦੀ ਉਹਦੇ ਕਿਰਦਾਰ, ਉਹਦੀ ਕਰਤੂਤ ਦੇ ਖਿਲਾਫ ਹਾਂ। ਜਿਹੜਾ ਮੈਨੂੰ ਇਹ ਚਿੰਤਾ ਹੈ ਕਿ ਕਦੀ ਅਕਾਲ ਮਰ ਮਿਟਣ ਵਾਲੀ ਸਿੱਖ ਸੰਗਤ ਦੇ ਕੋਲ ਇਹੋ ਜਿਹਾ ਸਮਾਂ ਨਾ ਆ ਜਾਏ, ਇਹੋ ਜਿਹਾ ਉਹ ਬਦਜਨ ਨਾ ਹੋ ਜਾਣ ਕਿ ਉਹ ਕਦੀ ਇਹਨੂੰ ਇਹਦੇ ਵੱਲ ਤੱਕਣ ਹੀ ਨਾ ਤੇ ਯਕੀਨ ਹੀ ਨਾ ਕਰਨ ਕੱਲ੍ਹ ਨੂੰ। ਤੇ ਮੈਨੂੰ ਲੱਗਦਾ ਉਹ ਸਮਾਂ ਆ ਗਿਆ। ਅੱਜ ਅਕਾਲੀ ਦਲ ਨੂੰ ਪੱਥਰ ਪੈਂਦੇ ਪਏ ਨੇ, ਅਕਾਲੀ ਦਲ ਦੇ ਕੈਂਡੀਡੇਟਾਂ ਨੂੰ ਪਾਥੀਆਂ ਵੱਜਦੀਆਂ ਪਈਆਂ ਨੇ ਪਿੰਡਾਂ ਜਾਂਦਿਆਂ ਨੂੰ। ਤੇ ਕਦੀ ਅਕਾਲੀ ਦਲ ਦਾ ਪ੍ਰਧਾਨ ਪਿੰਡਾਂ ਜਾਂਦਾ ਸੀ ਤੇ ਬੀਬੀਆਂ ਗਲੀਆਂ 'ਚ ਆ ਕੇ ਇਹ ਗਾਉਂਦੀਆਂ ਹੁੰਦੀਆਂ ਸੀ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਣਗੀਆਂ। ਅੱਜ ਪਾਥੀਆਂ ਵੱਜਦੀਆਂ ਪਈਆਂ ਨੇ।
ਬਿਲਕੁਲ।
ਤੋ ਮੈਨੂੰ ਇਹ ਇੱਕ ਤੇ ਖੁਸ਼ੀ ਆ, ਇਹ ਜਿਹੜੇ ਗਏ ਨੇ ਸੌਦੇ ਸਾਧ ਕੋਲ, ਇਹ ਕੋਈ ਨਵੀਂ ਗੱਲ ਨਹੀਂ, ਮੈਨੂੰ ਇਹ ਤੇ ਕੋਈ ਅਚੰਭਾ ਨਹੀਂ ਹੋਇਆ ਤੇ ਮੈਂ ਤੇ ਕਮੈਂਟ ਵੀ ਨਹੀਂ ਸੀ ਕਰਨਾ ਚਾਹੁੰਦਾ, ਪਰ ਮੈਂ ਮੈਨੂੰ ਇਹ ਖੁਸ਼ੀ ਆ ਕਿ ਅੱਜ ਸਿੱਖਾਂ ਨੂੰ ਸੁਰਤ ਆ ਗਈ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜਾ ਇਹ ਨਕਲੀ ਗੁਰੂਆਂ ਨੂੰ ਪਾਲ ਪਾਲ ਕੇ ਤੇ ਬਾਹਮਣਾਂ ਦੇ ਕੋਲ ਸਾਡੀ ਆਰਐਸਐਸ ਦੇ ਕੋਲ ਸਾਨੂੰ ਗਿਰਵੀ ਰੱਖ ਕੇ, ਦੇਵੀ ਲਾਲ ਵਰਗਿਆਂ ਕੋਲ ਸਾਨੂੰ ਗਿਰਵੀ ਰੱਖ ਕੇ ਆਪਣੇ ਹੋਟਲ ਬਣਾਉਣ ਤੱਕ ਤੇ ਆਪਣੇ ਪੁੱਤਰ ਪਾਲਣ ਤੱਕ, ਟੱਬਰ ਪਾਲਣ ਤੱਕ ਸੀਮਤ ਹੈ। ਅੱਜ ਤੁਸੀਂ ਦੇਖਦੇ ਹੋ ਜੇ ਜਵਾਈ ਆ ਤੇ ਉਹ ਕੈਰੋਂ ਪਰਿਵਾਰ ਦਾ ਪੁੱਤਰ, ਤੋਂ ਕੈਰੋਂ ਪਰਿਵਾਰ ਦਾ ਪੁੱਤਰ ਹੋਣ ਕਰਕੇ ਪੰਥ ਪੰਥ ਦਾ ਉਹ ਉਹ ਹੀਰੋ ਬਣ ਗਿਆ ਤੇ ਇਹ ਸਾਡੇ ਲਈ ਉਹ ਲੀਡਰ ਬਣ ਗਿਆ।
ਬਿਲਕੁਲ ਜੀ। ਜੀ।
ਤੇ ਜੇ ਜਿਹੜਾ ਖਾਨਦਾਨ ਮਜੀਠੀਆ ਖਾਨਦਾਨ ਹੈ, ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਇਹਨਾਂ ਦੇ ਵੱਡੇ ਨੇ ਸਾਈਨ ਕਰਕੇ ਅੰਗਰੇਜ਼ਾਂ ਦੀ ਫਾਈਲ ਤੇ ਕੰਵਰ ਦਲੀਪ ਸਿੰਘ ਨੂੰ ਕੈਦ ਕਰਵਾਇਆ ਸੀ, ਉਹਦੀ ਮਾਂ ਨੂੰ ਕੈਦ ਕਰਵਾਇਆ, ਜਿੰਦ ਕੌਰ ਨੂੰ। ਜੋ ਹਸ਼ਰ ਹੋਇਆ ਦਰਬਾਰ ਦਾ, ਉਹ ਇਹਨਾਂ ਦੀ ਵਜ੍ਹਾ ਨਾਲ ਹੋਇਆ। ਇੱਕ ਸੰਧਾਂਵਾਲੀਆ ਜਰਨੈਲ ਸੀ, ਇੱਕ ਮਜੀਠੀਆ ਜਰਨੈਲ ਸੀ। ਤੇ ਅੱਜ ਉਹਦੇ ਫਰਜ਼ੰਦ ਜਿਹੜੇ ਉਹ ਸਾਡੇ ਕੌਮ ਦੇ ਫਖਰੇ ਕੌਮ ਅਖਵਾਉਣ ਡਏ ਨੇ।
ਤੇ ਇਹ ਸਾਡੇ ਜਿਹੜੇ ਅਕਾਲ ਤਖਤ ਤੇ ਬੈਠੇ ਨੇ ਗ੍ਰੰਥੀ, ਇਹ ਉਹਨਾਂ ਨੂੰ ਫਖਰੇ ਕੌਮ ਦੇ ਖਿਤਾਬ ਦੇ ਰਹੇ ਨੇ। ਤੋਂ ਅਸੀਂ ਅਸੀਂ ਨਾ ਬੜੇ ਬੜੀ ਉਲਝਣ ਦੇ ਵਿੱਚ ਸਾਡੀ ਕੌਮ ਜਿਹੜੀ ਆ ਫਸੀ ਪਈ ਸੀ। ਅੱਜ ਮੈਨੂੰ ਖੁਸ਼ੀ ਆ ਕਿ ਅੱਜ ਕੌਮ ਨੂੰ ਚਾਨਣ ਹੋਇਆ, ਕੌਮ ਕਿਤੇ ਜਾਣਨ ਲੱਗੀ ਕਿ ਸਾਡੀ ਕੌਮ ਦੇ ਲੀਡਰ ਜਿਹੜੇ ਨੇ ਉਹ ਗਦਾਰ ਨੇ ਤੇ ਸਾਡੀ ਕੌਮ ਦਾ ਨੁਕਸਾਨ ਕਰ ਰਹੇ ਨੇ। ਤੇ ਮੈਨੂੰ ਲੱਗਦਾ ਕਿ ਹੁਣ ਬਹੁਤੇ ਦਿਨ ਨਹੀਂ, ਇੱਕ ਦਿਨ ਹੋਰ ਰਹਿ ਗਿਆ, ਇਸ ਪਰਿਵਾਰ ਦਾ ਬਿਸਤਰਾ ਗੋਲ ਹੋ ਗਿਆ। ਪਰ ਇਹ ਸਤਾ 'ਚ ਹੋਇਆ, ਪੰਜਾਬ ਦੀ ਸਤਾ 'ਚ ਹੋਇਆ, ਜਿਹੜੀਆਂ ਜੜ੍ਹ ਆ ਜਿਹੜੀ ਉਹ ਪ੍ਰਬੰਧਕ ਕਮੇਟੀਆਂ ਨੇ। ਤੋਂ ਪ੍ਰਬੰਧਕ ਕਮੇਟੀਆਂ ਦੇ ਵਿੱਚ ਜਿੰਨੀ ਦੇਰ ਇਹਦਾ ਕਬਜ਼ਾ, ਉਨੀ ਦੇਰ ਅਸੀਂ ਇਹ ਸੋਚ ਨਹੀਂ ਸਕਦੇ ਕਿ ਸਾਡੇ ਮਗਰੋਂ ਲਹਿ ਗਿਆ।
ਜੀ।
ਤੋਂ ਹੁਣ ਪ੍ਰਬੰਧਕ ਕਮੇਟੀ ਦਿੱਲੀ ਦੀਆਂ ਇਲੈਕਸ਼ਨਾਂ ਨੇ, ਤੋਂ ਬੜੇ ਹਾਲਾਤ ਇਹੋ ਜਿਹੇ ਨੇ ਕਿ ਸਾਰਾ ਕੁਝ ਦਿੱਲੀ ਦੀ ਜਿਹੜੀ ਲੀਡਰਸ਼ਿਪ ਆ, ਭਾਵੇਂ ਉਹ ਸਰਨਾ ਹੋਵੇ ਭਾਵੇਂ ਉਹ ਬਾਦਲ ਹੋਵੇ, ਇਹ ਜੋ ਕੁਝ ਵੀ ਇਹਨਾਂ ਨੇ ਦਿੱਲੀ 'ਚ ਕੀਤਾ ਉਹ ਮੇਰੇ ਤੋਂ ਵੱਧ ਕੋਈ ਨਹੀਂ ਜਾਣਦਾ ਕਿ ਮੇਰੇ ਹੱਥਾਂ 'ਚ ਅਸੀਂ ਸਰਨੇ ਨੂੰ ਤਿਆਰ ਕਰਨ ਵਾਲੇ ਅਸੀਂ, ਤੇ ਇਹ ਬਾਦਲਾਂ ਦਾ ਜਿਹੜਾ ਜੋ ਕੁਝ ਵੀ ਆ ਵਿਰੋਧ ਕਰਕੇ ਤੇ ਅਸੀਂ ਸਾਹਮਣੇ ਟੀਮ ਖੜੀ ਕਰਨਾ ਚਾਹੁੰਦੇ ਸੀ ਕਿ ਕੁਝ ਸੁਧਾਰ ਆਵੇ, ਪਰ ਉਹਦੇ ਤੋਂ ਵੀ ਇਹ ਜ਼ਿਆਦਾ ਸਰਨਾ ਗਰੁੱਪ ਜਿਹੜਾ ਉਹ ਸਾਨੂੰ ਨੁਕਸਾਨਦੇਹ ਸਾਬਤ ਹੋਇਆ।
ਜੀ।
ਅੱਜ ਅਸੀਂ ਫੇਰ ਕੋਸ਼ਿਸ਼ ਕੀਤੀ ਕਿ ਅਸੀਂ ਇੱਕ ਗਰੁੱਪ ਬਣਾ ਕੇ ਇਮਾਨਦਾਰ ਬੰਦਿਆਂ ਦਾ ਤੇ ਉੱਥੇ ਉਸੇ ਦਿੱਲੀ ਪ੍ਰਬੰਧਕ ਕਮੇਟੀ ਤੇ ਕਾਬਜ਼ ਹੋਈਏ, ਕਿਉਂਕਿ ਇਹਨਾਂ ਨੇ ਬੜੇ ਤਰੀਕੇ ਦੇ ਨਾਲ ਐਲਜੀ ਨੂੰ ਐਲਜੀ ਤੋਂ ਸਾਈਨ ਕਰਾ ਕੇ ਸਿਰਫ ਛੱਬੀ ਜਨਵਰੀ ਤੱਕ ਟਾਈਮ ਦੇ ਕੇ ਇਲੈਕਸ਼ਨ ਡਿਕਲੇਅਰ ਕਰਵਾਤੇ, ਕਿਉਂਕਿ ਇਹਨਾਂ ਦੇ ਗਿਆਰਾਂ ਮਾਰਚ ਤੋਂ ਪੰਜਾਬ 'ਚ ਫੁੱਲ ਚੁਣੇ ਜਾਣ, ਉਸ ਤੋਂ ਪਹਿਲਾਂ ਪਹਿਲਾਂ ਉੱਥੇ ਰਿਜ਼ਲਟ ਲੈ ਲਈਏ ਇਸ ਇਸ ਨੀਅਤ ਨਾਲ, ਤੋਂ ਸਮਾਂ ਨਹੀਂ ਦਿੱਤਾ।
ਜੀ।
ਫਿਰ ਸਾਡੀ ਇੱਕ ਸਾਲ ਹੋ ਗਿਆ ਸੋ ਅਸੀਂ ਪਾਰਟੀ ਰਜਿਸਟ੍ਰੇਸ਼ਨ ਕਰਾਉਣ ਲਈ ਸਾਡੀ ਅਫਸਰਾਂ ਨੇ ਪਾਰਟੀ ਨਹੀਂ ਰਜਿਸਟ੍ਰੇਸ਼ਨ ਕੀਤੀ। ਜੇ ਅਸੀਂ ਦਲ ਦੇ ਨਾਂ ਤੇ ਅਕਾਲੀ ਦਲ ਦੇ ਨਾਂ ਤੇ ਕਰਾਈ ਤੇ ਉਹ ਅਜੇ ਤੱਕ ਮਨਜ਼ੂਰ ਨਹੀਂ ਹੋਈ। ਜੇ ਅਸੀਂ ਫਟਾਫਟ ਸੁਸਾਇਟੀ ਇੱਕ ਰਜਿਸਟ੍ਰੇਸ਼ਨ ਕਰਾਈ ਤੇ ਸਿੰਬਲ ਸਾਨੂੰ ਦੋ ਦਿਨ ਪਹਿਲਾਂ ਅਲਾਟ ਕੀਤਾ ਇਹਨਾਂ ਨੇ ਮੋਮਬੱਤੀਆਂ। ਤੋਂ ਹਰ ਜਗ੍ਹਾ ਇਹਨਾਂ ਦੀ ਬੇਈਮਾਨੀ, ਇਹਨਾਂ ਦੀਆਂ ਚਲਾਕੀਆਂ, ਇਹਨਾਂ ਦਾ ਪੈਸਾ ਜਿਹੜਾ ਉਹ ਸਾਡੇ ਅੱਗੇ ਆ ਰਿਹਾ। ਤਾਂ ਅਸੀਂ ਸਿੱਖ ਸੰਗਤਾਂ ਨੂੰ ਅਪੀਲ ਕਰਾਂਗੇ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ ਅੰਮ੍ਰਿਤਸਰ ਦੀ ਤੇ ਦਿੱਲੀ ਦੀ, ਇਹਨਾਂ ਵੱਲ ਧਿਆਨ ਕਰਨ। ਜੇ ਬਾਦਲ ਦੀਆਂ ਜੜ੍ਹਾਂ 'ਚ ਜੜ੍ਹਾਂ 'ਚੋਂ ਸਿੱਖ ਕੌਮ ਦੀਆਂ ਜੜ੍ਹਾਂ 'ਚੋਂ ਬਾਦਲ ਨੂੰ ਕੱਢਣਾ ਆ ਜਾਂ ਇਸ ਪਰਿਵਾਰ ਤੋਂ ਅਸੀਂ ਛੁਟਕਾਰਾ ਪਾਉਣਾ ਹੈ ਤੇ ਪ੍ਰਬੰਧਕ ਕਮੇਟੀਆਂ ਤੇ ਸਾਨੂੰ ਕਬਜ਼ਾ ਕਰਨਾ ਪਊਗਾ।
ਜੀ।
ਮੈਂ ਤੁਹਾਡੇ ਨਾਲ ਬਚਨ ਕਰਦਿਆਂ, ਅਪੀਲ ਇੰਟਰਵਿਊ ਕਰਦਿਆਂ ਬੜੀ ਵੀ ਦਫਾ ਸੰਗਤ ਨੂੰ ਸੁਚੇਤ ਕੀਤਾ ਹੈ ਕਿ ਸਾਡੀ ਜਿਹੜੀ ਪ੍ਰਣਾਲੀ ਆ, ਜਿਹੜਾ ਸਾਡੇ ਗੁਰਮਤਿ ਦਾ ਖਜ਼ਾਨਾ ਆ, ਉਹ ਉਹ ਕਮੇਟੀਆਂ ਦੇ ਅੰਡਰ ਆ। ਸਿਧਾਂਤ ਵੀ ਕਮੇਟੀਆਂ ਦੇ ਅੰਡਰ ਅੱਜ ਆ ਚੁੱਕਾ ਹੈ, ਸਰਕਾਰ ਦੇ ਜਿਹੜੇ ਬਣਾਏ ਹੋਏ ਨਿਯਮ ਨੇ ਜਾਂ ਟਰਸਟ ਨੇ ਉਹਨਾਂ ਦੇ ਅਧੀਨ। ਤੋਂ ਅਸੀਂ ਉਸੇ ਤਰੀਕੇ ਨਾਲ ਹੀ ਇਹਨਾਂ ਤੇ ਕਾਬਜ਼ ਹੋ ਕੇ ਸੁਧਾਰ ਲਿਆ ਸਕਦੇ ਹਾਂ, ਇਹਨੂੰ ਸੁਤੰਤਰ ਕਰ ਸਕਦੇ ਹਾਂ। ਤੋਂ ਅਕਾਲ ਤਖਤ ਤੇ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਬਾਦਲ ਤੋਂ ਖੋਹਣੀ ਬੜੀ ਜ਼ਰੂਰੀ ਆ।
ਜੀ।
ਤੋਂ ਮੈਂ ਸਮਝਦਾ ਕਿ ਇਹ ਉਹ ਸਮਾਂ ਆ ਗਿਆ ਹੁਣ ਸਿੱਖਾਂ ਨੂੰ ਸੁਚੇਤ ਹੋਣਾ ਚਾਹੀਦਾ।